ਕਰ ਰਹੇ ਸੈੱਟ ਜੀ ਕੰਮ।
ਦੋਸਤੋ, ਤੁਹਾਨੂੰ ਅੱਜ ਅਸੀਂ ਇੱਕ ਇਲੈਕਟ੍ਰੋਨਿਕ ਮਸ਼ੀਨ ਦਿਖਾ ਰਹੇ ਹਾਂ, ਜੋ ਆਪਣੇ ਨੇੜੇ ਤੇੜੇ ਮਸ਼ੀਨ ਨਹੀਂ ਹੈ, ਜੋ ਇਹ ਬਿਜਲੀ ਤੇ ਚੱਲਦੀ ਹੈ। ਇਹ ਸਾਡੇ ਬਹੁਤ ਹੀ ਪੁਰਾਣੇ ਸਾਥੀ ਸਾਡੇ ਮਿਸਤਰੀ ਕੌਰ ਸਿੰਘ ਜੀ, ਇਹਨਾਂ ਨੇ ਆਪਣੇ ਆਰੇ ਤੇ ਲਾਈ ਹੈ ਮਸ਼ੀਨ। ਇਹ ਕੋਈ ਜ਼ਿਆਦਾ ਮਿਹਨਤ ਨਹੀਂ ਕਰਨੀ ਪੈਂਦੀ, ਬਹੁਤ ਸਫਾਈ ਨਾਲ ਇਹ ਜੂਸ ਗੰਨੇ ਦਾ ਕੱਢਦੀ ਹੈ। ਆਹ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਵੀ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਗੰਨੇ ਦਾ ਜੂਸ ਇਹ ਜੋ ਕੱਢ ਦਿੰਦੀ ਹੈ।
ਇੱਕ ਵਾਰੀ ਪਾਉਣੀ ਪੈਂਦੀ ਹੈ ਜੀ।
ਇੱਕ ਵਾਰੀ ਪਾਉਣਾ ਪੈਂਦਾ ਗੰਨਾ ਇਹਦੇ ਵਿੱਚ। ਹਾਂਜੀ, ਇਹਦੇ ਵਿੱਚ ਕਿਸ ਤਰ੍ਹਾਂ ਜੀ ਇਹ?
ਇਹ ਜੀ ਇੱਕ ਵਾਰੀ ਗੰਨਾ ਪਾਉਣਾ ਪੈਂਦਾ ਸ਼ਰਮਾ ਜੀ, ਤੇ ਉਸ ਤੋਂ ਬਾਅਦ ਕੋਈ ਹੱਥ ਨਹੀਂ ਘਚੋਲਣ ਦੀ ਲੋੜ।
ਠੀਕ ਹੈ ਜੀ,
ਜਿਵੇਂ ਚਾਰ ਚਾਰ ਵਾਰੀ ਪਾਉਂਦੇ ਨੇ, ਹੱਥ ਹੀ ਘਚੋਲੀ ਜਾਂਦੇ ਨੇ। ਹਰ ਇੱਕ ਬੰਦਾ ਇਹਨਾਂ ਚੀਜ਼ਾਂ ਤੋਂ ਨਫ਼ਰਤ ਮੰਨਦਾ ਜੀ।
ਯਾਨੀ ਕਿ ਸਫਾਈ ਪੱਖੋਂ ਪੂਰਾ ਉਹ ਹੈ।
ਹਾਂ, ਸਫਾਈ ਪੱਖੋਂ ਪੂਰਾ ਜੀ। ਬਾਰੀ ਜਿਹੜਾ ਇੱਕ ਵਾਰੀ ਪੀ ਜਾਂਦਾ, ਕੱਟ ਤੋਂ ਘੁੰਮ ਕੇ ਆਉਂਦਾ ਜੀ ਸਾਡੇ ਕੋਲੇ।
ਠੀਕ ਹੈ।
ਤੇ ਦੇਖਦੇ ਆ, ਮਸ਼ੀਨ ਨੂੰ ਦੇਖ ਕੇ ਖੜ ਜਾਂਦੇ ਨੇ ਜੀ, ਸਫਾਈ ਪੂਰੀ ਹੈ। ਤੇ ਆਰਗੈਨਿਕ ਸਾਡਾ ਆਪਦਾ ਗੰਨਾ ਬੀਜਿਆ ਹੋਇਆ ਜੀ।
ਅੱਛਾ, ਤੁਹਾਡਾ ਇਹ ਆਪ ਦਾ ਗੰਨਾ ਬੀਜਿਆ ਹੋਇਆ?
ਹਾਂ ਜੀ। ਬਾਕੀ ਦੂਜੀ ਗੱਲ ਹੋਰ ਹੈ, ਇਹ ਗੰਨੇ ਦੇ ਵਿੱਚ ਆਰਗੈਨਿਕ ਤਰੀਕੇ ਨਾਲ ਹੀ ਕੱਢਦੀ ਹੈ। ਪਹਿਲਾਂ ਇੱਧਰਲੇ ਪਾਸੇ ਚੀਰ ਦਿੰਦੀ ਹੈ, ਇਹਨੂੰ ਪਾੜਦੀ ਹੈ।
ਅੱਛਾ,
ਆ ਤੁਹਾਨੂੰ ਦਿਖਾਉਣਾ ਜੀ ਇੱਧਰਲੇ ਪਾਸੇ।
ਇਹ ਕਹਿੰਦੇ ਇਹਨਾਂ ਦਾ ਆਪਣਾ ਹੀ ਆਰਗੈਨਿਕ ਗੰਨਾ ਲਾਇਆ ਹੋਇਆ,
ਆਹ ਛਿਲਕਾ ਲੈ ਜੇ, ਲੈ ਜੇ ਛਿਲਕਾ ਜੀ, ਚੱਕ ਕੇ ਮੈਂ ਹੋਰ ਗੰਨਾ ਪਾਉ।
ਆਰਗੈਨਿਕ ਗੰਨਾ ਇਹਨਾਂ ਦਾ ਆਪਣਾ ਆਪ ਦਾ ਲਾਇਆ ਹੋਇਆ। ਆਹ ਆਰਗੈਨਿਕ ਗੰਨਾ ਇਹਨਾਂ ਨੇ ਪਾਤਾ। ਇਹ ਕਹਿੰਦੇ ਵੀ ਆਪਣੇ ਆਪ ਹੀ ਇਹ ਗੰਨੇ ਨੂੰ ਪਾੜਦੀ ਹੈ। ਹਾਂਜੀ, ਕਿਸ ਤਰ੍ਹਾਂ ਕਹਿੰਦੇ ਜੀ ਤੁਸੀਂ?
ਆਹ ਦੇਖੋ ਜੀ, ਇਹਨਾਂ ਨੇ ਇਸ ਮਸ਼ੀਨ ਨੇ ਇੱਧਰੋਂ ਗੰਨੇ ਨੂੰ ਚੀਰੇ ਦੇ ਲਏ ਜੀ, ਉੱਤੋਂ ਪ੍ਰੈਸ ਕਰਤਾ, ਕੱਲਾ ਜੂਸ ਕੱਢ ਲਿਆ ਜੀ।
ਅੱਛਾ ਜੀ, ਠੀਕ ਹੈ, ਓਕੇ,
ਜਿਹੜੇ ਘਲਾੜੀਆਂ ਵਾਲੇ ਨੇ, ਇਹਨੂੰ ਐਂ ਕਰਕੇ ਇਹਦੇ ਵਿੱਚ ਤਿੰਨ ਚਾਰ ਵਾਰੀ ਲਾਉਂਦੇ ਨੇ।
ਹੈ ਆ,
ਆ ਗੁੱਦ ਸਾਡੇ ਗਲਾਸਾਂ 'ਚ ਜਾਂਦੀ ਹੈ ਜੀ।
ਠੀਕ ਹੈ, ਠੀਕ ਹੈ,
ਇਹਨੇ ਕੱਲਾ ਜੂਸ ਕੱਢਣਾ ਜੀ। ਆਹ ਦੇਖੋ ਨਾ, ਆਹ ਗੁੱਦ ਹੈ ਜਿਹੜੀ, ਇਹ ਸਾਡੇ ਗਲਾਸਾਂ 'ਚ ਜਾਂਦੀ ਹੈ।
ਠੀਕ ਹੈ। ਹਾਂ ਹਾਂ ਹਾਂ।
ਉਸ ਤੋਂ ਬਾਅਦ
ਇਹ ਮਿਸਤਰੀ ਜੀ ਕਹਿੰਦੇ ਵੀ ਜਿਹੜੀ ਇਹ ਗੁੱਦ ਹੈਗੀ, ਇਹ ਆਪਣੇ ਗਲਾਸਾਂ 'ਚ ਜਾਂਦੀ ਹੈ, ਜਿਸ ਕਰਕੇ ਗੰਨੇ ਦੇ ਜੂਸ ਦੇ ਵਿੱਚ ਸਾਫ਼ ਸਫਾਈ ਨਹੀਂ ਰਹਿੰਦੀ। ਇਹ ਮਸ਼ੀਨ ਦਾ ਇਹੀ ਫਾਇਦਾ ਹੈ। ਇਹ ਫਿਰ ਕਿੰਨੀ ਕੁ ਕੋਸਟਲੀ ਹੈ ਜੀ ਮਸ਼ੀਨ ਇਹ?
ਇਹ 50,000 ਰੁਪਏ ਦੀ
50,000 ਰੁਪਏ ਦੀ ਹੈ। ਬਹੁਤ ਵਧੀਆ ਮਸ਼ੀਨ ਹੈ ਇਹ।
ਇੱਕ ਵਾਰੀ 'ਚ ਗੰਨਾ ਕੱਢ ਦਿੰਦੀ ਹੈ।
ਪੂਰਾ ਇੱਕ ਵਾਰੀ ਦੇ ਵਿੱਚ ਹੀ ਇਹ ਗੰਨਾ ਜਿਹੜਾ ਕੱਢਦੀ ਹੈ, ਦੂਸਰੀ ਵਾਰ ਗੰਨੇ ਦੀ ਪਾਉਣ ਦੀ ਲੋੜ ਨਹੀਂ। ਇਹ ਮਿਸਤਰੀ ਜੀ ਕਹਿੰਦੇ, ਕੌਰ ਸਿੰਘ ਜੀ ਕਹਿੰਦੇ ਵੀ ਸਾਡਾ ਆਪਣਾ ਹੀ ਇਹ ਆਰਗੈਨਿਕ ਗੰਨਾ ਲਾਇਆ ਪਿਆ। ਇਹਦਾ ਟੇਸਟ ਵੀ ਦੇਖਾਂਗੇ ਗੰਨੇ ਦਾ।
ਧੋ ਕੇ ਪੂਰਾ ਰੱਖਦੇ ਆ ਜੀ, ਧੋ ਕੇ ਕੱਢਦੇ ਆ।
ਠੀਕ ਹੈ।
ਜੂਸ ਦਾ ਤੁਹਾਨੂੰ ਰੰਗ ਦਿਖਾਉਂਦੇ ਆ ਜੀ। ਇੱਕ ਮਿੰਟ,
ਇਹ ਜੂਸ ਕੱਢ ਲਿਆ ਗੰਨੇ ਦਾ, ਦੇਖਦੇ ਆ ਵੀ ਕਿੰਨੀ ਕੁ ਸਫਾਈ ਨਾਲ ਇਹ ਕੱਢਦੇ ਆ ਜੂਸ।
ਆ ਬੰਦ ਕਰ ਦਿਓ।
ਇੱਕ ਮਿੰਟ, ਰੰਗ ਦਿਖਾਉਂਦੇ ਜੀ, ਕਲਰ ਦਿਖਾਉਂਦੇ।
ਬਹੁਤ ਸਫਾਈ ਨਾਲ ਇਹ ਮਸ਼ੀਨ ਹੈ ਜਿਹੜੀ ਗੰਨੇ ਦਾ ਜੂਸ ਕੱਢਦੀ ਹੈ। ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰ੍ਹਾਂ ਕੋਈ ਇਹ ਪੈਕਿੰਗ ਵਾਲਾ ਜੂਸ ਹੋਵੇ। ਆ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਸਫਾਈ ਵਾਲਾ ਜੂਸ ਕੱਢਿਆ ਹੈ। ਇਹਦਾ ਟੇਸਟ ਵੀ ਦੇਖਦੇ ਹਾਂ ਲੈ ਕੇ ਵੀ ਕਿਸ ਤਰ੍ਹਾਂ ਇਹਦਾ ਟੇਸਟ। ਗੰਨੇ ਦੇ ਜੂਸ ਦਾ ਟੇਸਟ ਵੀ ਬਹੁਤ ਵਧੀਆ ਹੈ।
ਉਹ ਬੰਦ ਕਰਤੀ ਉਹਨੇ, ਲਾਈਟ ਪਾ ਗਈ।
ਪਰ ਇਹ ਗੱਲ ਜਿਹੜੀ ਵੱਡੇ ਸ਼ਹਿਰਾਂ ਦੇ ਵਿੱਚ ਇਹ ਮਸ਼ੀਨ ਦੀ ਵਰਤੋਂ ਕੀਤੀ ਜਾਂਦੀ ਹੈ, ਹੁਣ ਇਹ ਆਪਣੇ ਮਾਲਵਾ ਦੇ ਵਿੱਚ ਵੀ ਇਹ ਮਸ਼ੀਨ ਆਈ ਹੈ, ਤਾਂ ਇਸ ਕਰਕੇ ਤੁਸੀਂ ਜ਼ਰੂਰ ਆਇਓ, ਇੱਕ ਵਾਰੀ ਵਿਜ਼ਿਟ ਕਰਿਓ। ਬਠਿੰਡਾ ਚੰਡੀਗੜ੍ਹ ਤਪਾ DSP ਦਫ਼ਤਰ ਦੇ ਕੋਲ ਇਹ ਮਸ਼ੀਨ ਲੱਗੀ ਹੈ। ਕੌਰ ਸਿੰਘ ਜੀ ਮਿਸਤਰੀ ਹੈ, ਬਾਕੀ ਤੁਹਾਨੂੰ ਆਪਣਾ ਐਡਰੈਸ ਦੇ ਦੇਣਗੇ ਸਾਰਾ ਇਹ।
ਆਰੇ ਦਾ ਐਡਰੈਸ ਜੀ, ਆਰੇ ਤੇ ਲੱਗੀ ਹੈ।
ਹਾਂ, ਤੁਸੀਂ ਦੇ ਦਿਓ ਜੀ, ਐਡਰੈਸ ਦੇ ਦਿਓ ਆਪਦਾ ਸਾਰਾ।
ਹਾਂਜੀ, ਕੌਰ ਸਿੰਘ ਆਰੇ ਵਾਲਾ ਤੇ ਆਰੇ ਦੇ ਮੂਹਰੇ ਮਸ਼ੀਨ ਲਾਈ ਹੈ ਜੀ। ਆਰਗੈਨਿਕ ਗੰਨਾ ਹੈ ਆਪਣਾ, ਆਰਗੈਨਿਕ ਤਰੀਕੇ ਨਾਲ ਹੀ ਇਹ ਕੱਢਿਆ ਜਾਂਦਾ ਜੀ।
ਇੱਕ ਵਾਰੀ ਜ਼ਰੂਰ ਆਇਓ। ਅਗਰ ਇਹ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ ਤਾਂ ਇਸ ਨੂੰ ਪੇਜ ਨੂੰ ਫੋਲੋ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਧੰਨਵਾਦ।